ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ i Tv. ਅੱਜ ਜ਼ਿਲ੍ਹਾ Malerkotla ਦੀ Police ਵੱਲੋਂ ਸਕੂਲ ਬੱਸਾਂ ਅਤੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਜੋ ਕਿ ਵਹੀਕਲ ਚਲਾ ਰਹੇ ਹਨ, ਉਹਨਾਂ ਦੇ ਚਲਾਨ ਕੱਟੇ ਗਏ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ। ਅਤੇ ਸਕੂਲ ਡਰਾਈਵਰਾਂ ਨੂੰ ਸਖਤ ਆਦੇਸ਼ ਦਿੱਤੇ ਗਏ ਕਿ ਆਪਣੇ ਡਾਕੂਮੈਂਟ, ਗੱਡੀ ਦੇ ਵਿੱਚ ਪਾਣੀ, ਕੈਮਰੇ ਤੇ ਕੰਡਕਟਰ ਜ਼ਰੂਰ ਰੱਖੋ। ਛੋਟੀ ਉਮਰ ਦੇ ਬੱਚਿਆਂ ਨੂੰ ਵਹੀਕਲ ਨਾ ਚੱਕਣ ਅਤੇ ਉਸ ਨੂੰ ਉਸ ਦੀ ਜੋ ਸਰਕਾਰ ਵੱਲੋਂ ਹਦਾਇਤਾਂ ਮਿਲੀਆਂ ਹਨ, ਉਹਨਾਂ ਬਾਰੇ ਵੀ ਸਮਝਾਇਆ ਗਿਆ। ਮੌਕੇ ਤੇ ਸਕੂਲ ਦੇ ਪ੍ਰਿੰਸੀਪਲ ਨੂੰ ਬੁਲਾ ਕੇ ਭਾਰੀ ਚਲਾਨ ਭਰਵਾਇਆ ਗਿਆ ਅਤੇ ਸਖਤ ਤਾੜਨਾ ਕੀਤੀ।
ਹਾਂ ਵੀ ਬੱਚਿਓ, ਕੈਮਰਾ ਹੈਗਾ ਤੁਹਾਡੇ ਬੱਸ ਚੱਲਦਾ ਹੈਗਾ? ਉਹ ਕਿੰਨੇ ਬੱਚੇ ਬੈਠੇ ਹੈ? ਪਾਣੀ ਵਾਲਾ ਕੈਂਪਰ ਹੈਗਾ? ਹੈਲਪਰ ਤਾਰਨ ਵਾਸਤੇ, ਬੱਚਿਆਂ ਨੂੰ ਚਾੜਨ ਵਾਸਤੇ ਨਹੀਂ ਹੈਗਾ? ਵੈਰੀ ਗੁੱਡ। ਕੁਛ ਵੀ ਨਹੀਂ ਹੈਗਾ। ਹੁਣ ਦੱਸੋ ਫਿਰ, ਬਹੁਤ ਜ਼ਿਆਦਾ ਬੱਚੇ ਹੈ ਤੇ ਮੁਰਗਿਆਂ ਵਾਂਗੂ ਭਰੇ ਪਏ ਹੈ। ਹੋਰ ਸਹੀ ਗੱਲ ਹੈ, ਮੁਰਗੇ ਨੂੰ ਐ ਭਰ ਦਿੰਦੇ ਨੇ।
ਕੈਮਰਾ ਵੀ ਨਹੀਂ ਚੱਲਦਾ ਹੋਣਾ ਜੀ।
ਹੈ ਜੀ, ਕੈਮਰਾ ਵੀ ਮੁਸ਼ਕਲ ਹੀ ਹੈ ਜੀ। ਪਾਣੀ ਵਾਲਾ ਕੈਂਪਰ ਵੀ ਨਹੀਂ ਹੈਗਾ, ਕੈਮਰਾ ਵੀ ਨਹੀਂ ਹੈਗਾ, ਹੈਲਪਰ ਵੀ ਨਹੀਂ ਹੈਗਾ। ਦੱਸੋ ਹੁਣ ਕਿਵੇਂ ਛੱਡੀਏ? ਠੀਕ ਆ, ਬੱਚੇ ਤੋਂ ਕਿਵੇਂ ਬਣਦੇ ਆ। ਆਪਣੇ ਪ੍ਰਿੰਸੀਪਲ ਬੁਲਾਇਆ ਬੇਟੇ ਤੁਹਾਡਾ, ਆਇਆ ਕੋਈ ਦੇਖ ਲਓ ਹੈ ਨੰਬਰ ਇਹਦਾ ਨਹੀਂ ਹੈਗਾ। ਚਲੋ ਕੋਈ ਗੱਲ ਨਹੀਂ।